ਹਾਂ ਬਾਈ ਗੱਗੂ, ਇਹ ਕੀ ਪਾਈ ਜਾਂਦੇ ਹੋ ਪਾਣੀ 'ਚ ਬਾਈ?
ਇਹ ਬਈ ਕੈਲਸ਼ੀਅਮ ਹੈਗਾ।
ਠੀਕ ਆ ਬਾਈ।
ਇਹ ਹਾਂ ਬਾਈ, ਆਂਡਾ ਮੰਨ ਕੇ ਚੱਲ ਇਹਦੇ ਨਾਲ ਸਿਲਕਾ ਮਜ਼ਬੂਤ ਰਹਿੰਦਾਗਾ।
ਅੱਛਾ।
ਨਾਲੇ ਜਦੋਂ ਚੂਚਾ ਨਿਕਲਦਾ, ਉਹ ਥੋੜਾ ਮਜ਼ਬੂਤ ਨਿਕਲਦਾ ਵਧੀਆ। ਜਿਵੇਂ ਕਈ ਭਰਾਵਾਂ ਦੇ ਨਾ ਚੂਚੇ ਆਂਡੇ ਚੋਂ ਫਸ ਫਸ ਕੇ ਮਰੀ ਜਾਂਦੇ ਹੁੰਦੇ ਆ ਹਨਾ, ਉਹ ਕੈਲਸ਼ੀਅਮ ਦੀ ਘਾਟ ਹੋ ਜਾਂਦੀ ਆ ਬਾਈ।
ਹਾਂ।
ਬੰਦਾ ਦਵਾਈ ਨਹੀਂ ਪਾਉਂਦਾ, ਉਹ ਚੂਚਾ ਆਂਡੇ ਚੋਂ ਜਦੋਂ ਨਿਕਲਦਾ, ਨਿਕਲਿਆ ਨਹੀਂ ਜਾਂਦਾ, ਜ਼ੋਰ ਮਾਰ ਕੇ ਉੱਥੇ ਹੀ ਮਰ ਜਾਂਦਾ।
ਇਹ ਕਿਹੜੇ ਕਿਹੜੇ ਜਾਨਵਰਾਂ ਨੂੰ ਪਾਉਣੇ ਹੋ ਕੈਲਸ਼ੀਅਮ?
ਇਹ ਬਾਈ ਆਪਾਂ ਚਕੋਰਾਂ ਨੂੰ, ਬਤਕਾਂ ਨੂੰ, ਆਂਡੇ ਜਿੰਨੇ ਆਂਡੇ ਧਰਦੇ ਜਾਨਵਰ ਸਾਰਿਆਂ ਨੂੰ ਪੈਂਦਾ ਬਾਈ ਕੈਲਸ਼ੀਅਮ।
ਠੀਕ ਆ ਬਾਈ। ਬਾਈ ਆਮ ਦੇਖਿਆ ਆਪਾਂ ਕੈਲਸ਼ੀਅਮ ਚਿੱਟੇ ਜਾਂ ਗੁਲਾਬੀ ਰੰਗ ਦਾ ਹੁੰਦਾ, ਇਹ ਕਿਹੜੀ ਕੰਪਨੀ ਦਾ ਤੇ ਕਿਵੇਂ ਹੁੰਦਾ ਇਹ?
ਆਪਣੇ ਕੋਲੇ ਬਾਈ ਹੋ ਪਿਆ ਵੱਡਾ ਕੇਨ।
ਅੱਛਾ।
ਹਾਂ, ਵਧੀਆ ਕੰਪਨੀ, ਇਹ ਤੇ ਤਿੰਨ ਚਾਰ ਕੰਪਨੀਆਂ ਆਉਂਦੀਆਂ ਬਾਈ।
ਹਾਂਜੀ।
ਤੇ ਹੁਣ ਆਪਾਂ ਕੰਪਨੀ ਦਾ ਨਾਂ ਨਹੀਂ ਲੈਂਦੇ, ਬੰਦਾ ਕਹਿੰਦਾ ਵੀ ਰੁਪਈਏ ਰੁਪਏ ਲੈਤੇ ਹੋਣਗੇ।
ਹਾਂਜੀ ਹਾਂਜੀ।
ਤਾਂ ਕਰਕੇ ਆਪਾਂ ਕੇਨ ਦਿਖਾ ਦਿੰਦੇ ਆ ਬਾਈ। ਕੈਲਸ਼ੀਅਮ ਜਿਹੜਾ ਮਰਜ਼ੀ ਪਾ ਲਓ।
ਦਿਖਾ ਦਿਓ ਬਾਈ।
ਕਈ ਭਰਾ ਕਹਿੰਦਾ ਵੀ ਮੁੜ ਕੇ ਵੀ ਇਹਦੀ ਮਸ਼ਹੂਰੀ ਕਰੀ ਸੀ, ਇਹੀ ਲਿਆਉਣਾ ਆਪਾਂ।
ਹਾਂ।
ਕੈਲਸ਼ੀਅਮ ਜਿਹੜੀ ਮਰਜ਼ੀ ਦਾ, ਪਰ ਵਧੀਆ ਕੰਪਨੀ ਦਾ ਹੋਵੇ ਬਾਈ।
ਆਹ ਦੇਖੋ ਬਈ, ਬਾਈ ਕੋਲੇ ਸਾਰੀਆਂ ਦਵਾਈਆਂ ਹਨਾ, ਜਿੰਨੀਆਂ ਵੀ ਲੋੜ ਹੁੰਦੀਆਂ ਮੁਰਗੀਆਂ ਨੂੰ। ਆਹਾ ਬਾਈ।
ਹਾਂਜੀ ਹਾਂਜੀ ਬਾਈ।
ਲਓ ਬਈ, ਇਨੋਲੇ ਪਲੱਸ ਬਾਈ ਪਾਉਂਦਾ ਹੈਗਾ।
ਹਾਂਜੀ।
ਤੇ ਬਾਕੀ ਹੋਰ ਵੀ ਪ੍ਰੋਡਕਟ ਆ ਜਿਹੜੇ ਪਾਉਣੇ ਪੈਂਦੇ ਆ ਜਾਨਵਰਾਂ ਨੂੰ ਹਨਾ ਬਾਈ।
ਇਹ ਵੀ ਕੈਲਸ਼ੀਅਮ ਵਾਸਤੇ ਆ ਜਾਂਦਾ ਬਾਈ।
ਖੁਰਾਕ ਆ ਗਈ ਇਹ ਮਿਨਰਲ।
ਇਹ ਹਾਂ, ਇਹ ਪਾਊਡਰ ਚ ਹੁੰਦਾ ਹੈਗਾ।
ਠੀਕ
ਇਹ ਆ ਗਿਆ ਬਾਈ, ਜਿਵੇਂ ਗ- ਹੁਣ ਗਰਮੀ ਆ, ਗਰਮੀ 'ਚ ਠੰਡਾ ਰੱਖਦਾ ਬਾਈ।
ਹਾਂਜੀ। ਠੀਕ ਹੈ ਬਾਈ। ਇਹ ਇਲੈਕਟ੍ਰੋਲਾਈਟ ਆ ਬਾਈ, ਇਲੈਕਟ੍ਰੋਲਾਈਟ, ਵਿਟਾਮਿਨ ਤੇ ਪ੍ਰੋਬਾਇਓਟਿਕ, ਜਿਹੜਾ ਹਾਜ਼ਮਾ ਵੀ ਸੈੱਟ ਰਹਿੰਦਾ ਪਸ਼ੂ ਦਾ।
ਹਾਂ ਹਾਂਜੀ ਹਾਂਜੀ। ਤੇ ਉਦੋਂ ਬਾਅਦ ਇੱਕ ਆ ਆ ਗਿਆ ਜੀ ਤੂੰ ਤੇ ਇਹ ਵੀ ਗਰੋਥ ਬਣਾਉਂਦਾ ਜੀ।
ਜਾਨਵਰ ਦਾ।